ਸਟਾਰ 444 ਹੋਈ, ਬੰਸੀ ਗੋਲਡ, ਵਿਜੇਤਾ 26, ਵਿਜੇਤਾ ਗੋਲਡ, ਗੁੱਡਵਿਲ ਦੀ ਗੋਲਡ, ਸ਼ਕਤੀਵਰਧਕ ਦੀ ਵਿਰਾਟ ਗੋਲਡ, ਸ਼ਕਤੀਵਰਧਕ ਨੇ ਇੱਕ ਦੇਸੀ ਮੂੰਗੀ ਦਿੱਤੀ ਹੈ SVM 88, ਨਿਊਟਰੈਂਟਾ ਦੀ NRL ਦੀ 2122, ਭਾਰਤ ਸੀਡ ਦੀ ਵਿਸ਼ਾਲ ਗੋਲਡ, ਵਿਸ਼ਾਲ ਦੀ ਮਾਹੀ, ਖੁਸ਼ਹਾਲੀ ਸੀਡ ਦੀ 210, ਲక్ష్ਮੀ ਸੀਡ ਦੀ ਵਿਨਰ ਗੋਲਡ ਤੇ ਮਾਨਵਿਕ ਦੀ ਪ੍ਰਤਾਪ ਮੂੰਗੀ।
ਖਾਦ ਕਿਹੜੀ ਕਿਹੜੀ ਜ਼ਰੂਰੀ ਹੁੰਦੀ ਹੈ ਮੂੰਗੀ ਦੇ ਵਿੱਚ?
ਦੇਖੋ ਜੀ, ਕਿਹੜੇ ਕਿਸਾਨ ਵੀਰ ਨੇ ਆਲੂ ਵਾਲੇ ਵਾਹਣ ਦੇ ਵਿੱਚ ਮੂੰਗੀ ਬੀਜਣੀ ਹੈ ਤਾਂ ਉਹਨੂੰ ਕੋਈ DAP ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉੱਥੇ ਪਹਿਲੇ ਹੀ ਆਲਰੇਡੀ ਖਾਦ ਬਹੁਤ ਪਾਈ ਹੁੰਦੀ ਹੈ। ਤਾਂ ਕਿਸਾਨ ਵੀਰ ਨੇ ਕੁਝ ਪਾਉਣਾ ਹੈ ਤਾਂ ਜਿਵੇਂ ਕਿ ਸਲਫਰ ਹੈ, 5 ਕਿਲੋ ਤੋਂ ਲੈ ਕੇ 10 ਕਿਲੋ ਤੱਕ ਸਲਫਰ ਪਾ ਸਕਦਾ ਹੈ ਤੇ ਸੁਪਰ 50 ਕਿਲੋ ਪਾ ਲੇ। ਅਗਰ ਜ਼ਮੀਨ ਆਪਣੀ ਕਣਕ ਵਾਲੀ ਹੈਗੀ ਹੈ, ਕਿੱਥੇ ਕਣਕ ਬੀਜੀ ਉੱਥੇ ਮੂੰਗੀ ਬੀਜਣੀ ਹੈ ਤਾਂ 30 ਤੋਂ ਲੈ ਕੇ 50 ਕਿਲੋ ਤੱਕ DAP ਜਾਂ 12-32-16 ਇੱਕ ਚੀਜ਼ ਪਾ ਸਕਦਾ ਹੈ ਤੇ 5 ਤੋਂ ਲੈ ਕੇ 6 ਟਰਾਲੀਆਂ ਗੋਬਰ ਦੀਆਂ ਖਾਦ ਦੀਆਂ, ਸੜੀ ਹੋਈ ਖਾਦ ਹੋਣੀ ਚਾਹੀਦੀ ਹੈ, ਉਹ ਪਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਆ ਪੰਜਾਬ ਦੀ ਸਭ ਤੋਂ ਮਸ਼ਹੂਰ ਦੁਕਾਨ ਨਿਸ਼ਾਂਤ ਸੇਲਜ਼ ਕਾਰਪੋਰੇਸ਼ਨ ਕੋਟਕਪੂਰਾ, ਪੁਰਾਣੀ ਦਾਣਾ ਮੰਡੀ ਦੇ ਵਿੱਚ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਸਬਜ਼ੀਆਂ ਦੇ, ਜਵਾਰਾਂ ਦੇ, ਮੱਕੀਆਂ ਦੇ, ਮੂੰਗੀਆਂ ਦੇ, ਯਾਨੀ ਹਰ ਇੱਕ ਤਰ੍ਹਾਂ ਦੇ ਬੀਜ ਮਿਲਣਗੇ, ਬਿਲਕੁਲ ਵਾਜਬ ਰੇਟਾਂ ਦੇ, ਜਾਇਜ਼ ਰੇਟਾਂ ਤੇ ਮਿਲਣਗੇ, ਬ੍ਰਾਂਡਡ ਕੰਪਨੀਆਂ ਦੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ, ਕੈਮਰਾਮੈਨ ਮਾੜਾ ਜਿਹਾ ਨੇੜੇ ਆ ਜਾਓ। ਕਿਸਾਨ ਵੀਰਾਂ ਦੇ ਫੋਨ ਆ ਰਹੇ ਸੀ, ਯਾਰ ਆਪਾਂ ਬਈ ਮੱਕੀ ਬੀਜਣੀ ਆ ਅਚਾਰ ਲਈ, ਕਿਹੜੀ ਕੰਪਨੀ ਦੀ ਬੀਜੀਏ? ਤੁਹਾਨੂੰ ਦਿਖਾ ਦਿੰਨੇ ਆ, ਸਿੰਜੈਂਟਾ ਦੀ ਵੀ ਬ੍ਰਾਂਡਡ ਕੰਪਨੀ ਦੀ ਪਈ ਆ, ਬਾਇਰ ਦੀ ਪਈ ਆ, ਪਾਇਨੀਅਰ ਦੀ ਪਈ ਆ, ਫੋਰਾਜਨ ਸੀਡ ਦੀ ਪਈ ਆ, ਰਾਸ਼ੀ ਦੀ ਪਈ ਆ 3033। ਹਰ ਇੱਕ ਤਰ੍ਹਾਂ ਦੀ ਤੁਹਾਨੂੰ ਇੱਥੋਂ ਮੱਕੀ ਦਾ ਜਿਹੜਾ ਸੀਡ ਮਿਲ ਜੂਗਾ। ਮੈਨੂੰ ਨਹੀਂ ਲੱਗਦਾ ਵੀ ਕੋਈ ਰਹਿ ਗਿਆ ਹੋਊਗਾ। ਤੇ ਜਿਹੜੀ ਅੱਜ ਆਪਾਂ ਕਿਸਾਨ ਵੀਰੋ ਗੱਲਬਾਤ ਕਰਨੀ ਹੈ ਇਸ ਵੀਡੀਓ ਦੇ ਵਿੱਚ, ਇਸ ਵੀਡੀਓ ਵਿੱਚ ਕਰਾਂਗੇ ਮੂੰਗੀ ਦੇ ਬੀਆਂ ਬਾਰੇ। ਵੀਡੀਓ ਨਾਲ ਜੁੜੇ ਰਹੋ ਜੇ, ਕਰਦੇ ਆਂ ਬਾਊ ਜੀ ਨਾਲ ਗੱਲਬਾਤ। ਆਜੋ। ਲਓ ਵੀ ਕਿਸਾਨ ਵੀਰੋ, ਆਪਾਂ ਕਰਦੇ ਆਂ ਬਾਊ ਜੀ ਦੇ ਨਾਲ ਗੱਲਬਾਤ। ਹਾਂਜੀ ਬਾਊ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ।
ਸਿਹਤਾਂ ਠੀਕ ਹੈ ਜੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਜੀ ਆਪਣੇ ਕਿਸਾਨ ਵੀਰਾਂ ਨੂੰ ਆਪਣੇ ਬਾਰੇ ਦੱਸੋ ਜੀ ਤੇ ਆਪਣੀ ਸ਼ਾਪ ਬਾਰੇ।
ਮੇਰੇ ਸਾਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਨਿਸ਼ਾਂਤ ਬਾਂਸਲ, ਸਾਡੀ ਫਰਮ ਦਾ ਨਾਮ ਨਿਸ਼ਾਂਤ ਸੇਲਜ਼ ਕਾਰਪੋਰੇਸ਼ਨ, ਪੁਰਾਣੀ ਦਾਣਾ ਮੰਡੀ ਕੋਟਕਪੂਰਾ, ਦੁਕਾਨ ਨੰਬਰ 2829।
ਠੀਕ ਹੈ ਜੀ। ਤੇ ਬਾਬੂ ਜੀ, ਜਿਹੜੀ ਅੱਜ ਆਪਾਂ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣੀ ਹੈ, ਅੱਜ ਇਸ ਵੀਡੀਓ ਦੇ ਵਿੱਚ ਮੂੰਗੀ ਦੇ ਬੀਆਂ ਬਾਰੇ ਦੇਣੀ ਹੈ।
ਠੀਕ ਹੈ ਜੀ।
ਤੇ ਆਪਣੇ ਕਿਸਾਨ ਵੀਰਾਂ ਨੂੰ ਦੱਸੋ ਬਈ ਜਿਹੜੇ ਟੌਪ ਤੇ ਚੱਲ ਰਹੇ ਆ ਬੀ, ਕਿਹੜੀ ਕੰਪਨੀ ਦੀ ਕਿਹੜੀਆਂ ਵੈਰਾਈਟੀਆਂ ਚੱਲੀਆਂ ਪਿਛਲੇ ਸਾਲ ਵੀ ਤੇ ਹੁਣ ਵੀ?
ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੂੰਗਾ ਕਿ ਹੁਣ ਮੂੰਗੀ ਦਾ ਸੀਜ਼ਨ ਆ ਰਿਹਾ ਹੈ ਤੇ ਕਿਸਾਨ ਵੀਰ ਬੜਾ ਸੋਚ ਰਹੇ ਨੇ ਕਿਹੜੀ ਮੂੰਗੀ ਬੀਜੀ ਜਾਵੇ। ਤਾਂ ਮੈਂ ਦੱਸਣਾ ਚਾਹੂੰਗਾ ਕਿਸਾਨ ਵੀਰਾਂ ਨੂੰ, ਸਾਡੇ ਕੋਲੇ ਜਿਵੇਂ ਕਿ ਸਟਾਰ 444 ਹੋਈ, ਬੰਸੀ ਗੋਲਡ, ਵਿਜੇਤਾ 26, ਵਿਜੇਤਾ ਗੋਲਡ, ਗੁੱਡਵਿਲ ਦੀ ਗੋਲਡ, ਸ਼ਕਤੀਵਰਧਕ ਦੀ ਵਿਰਾਟ ਗੋਲਡ, ਸ਼ਕਤੀਵਰਧਕ ਨੇ ਇੱਕ ਦੇਸੀ ਮੂੰਗੀ ਦਿੱਤੀ ਹੈ SVM 88, ਨਿਊਟਰੈਂਟਾ ਦੀ NRL ਦੀ 2122, ਭਾਰਤ ਸੀਡ ਦੀ ਵਿਸ਼ਾਲ ਗੋਲਡ, ਵਿਸ਼ਾਲ ਦੀ ਮਾਹੀ, ਖੁਸ਼ਹਾਲੀ ਸੀਡ ਦੀ 210, ਲక్ష్ਮੀ ਸੀਡ ਦੀ ਵਿੰਡਰ ਗੋਲਡ ਤੇ ਮਾਨਵਿਕ ਦੀ ਪ੍ਰਤਾਪ ਮੂੰਗੀ।
ਠੀਕ ਹੈ ਜੀ।
ਕਿਸਾਨ ਮੇਰੇ ਨੂੰ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੂੰਗਾ, ਕਿਵੇਂ ਕਿ ਸਸਤੀ ਮੂੰਗੀ ਹੁੰਦੀ ਹੈ, ਵਾਹਣ ਵਾਸਤੇ ਚਾਹੀਦੀ ਹੋਵੇ ਤਾਂ ਆਪਣੇ ਕੋਲ ਕਿਵੇਂ 668, 421, 1142 ਵੀ ਮਿਲ ਜੂਗੀ, ਉਪਲਬਧ ਹੈ।
ਠੀਕ ਹੈ ਜੀ। ਬਾਬੂ ਜੀ, ਜਿਵੇਂ ਹੁਣ ਕਿਸਾਨ ਵੀਰ ਆਪਾਂ ਆਮ ਹੀ ਵੇਖਦੇ ਹਾਂ ਵੀ ਸਟਾਰ 444 ਦਾ ਬਹੁਤ ਨਾਂ ਲੈ ਰਹੇ ਆ, ਇਹਦੇ 'ਚ ਕੀ ਖਾਸ ਹੈ ਜੀ, ਵੀ ਕਿਉਂ ਇੰਨਾ ਚੱਲ ਰਿਹਾ ਵੀ?
ਇਹਦੀ ਖਾਸੀਅਤ ਇਹ ਵੀ ਇੱਕ ਤਾਂ ਇਹਨੂੰ ਪੀਲਾ ਰੋਗ ਨਹੀਂ ਆਉਂਦਾ, ਦੂਜੀ ਗੱਲ ਇਹ ਗੁੱਛਾਂ 'ਚ ਫਲੀਆਂ ਲੱਗਦੀਆਂ ਇਹਨਾਂ ਨੂੰ ਤੇ ਇਹਦੀ ਫਲੀ ਦੇ ਵਿੱਚ ਦਾਣੇ ਕਿਹੜੇ 12 ਤੋਂ 14 ਦਾਣੇ ਹੁੰਦੇ ਆ।
ਠੀਕ ਹੈ ਜੀ। ਤੇ ਇੱਕ ਜੀ ਸ਼੍ਰੀ ਰਾਮ ਦੀ ਵਿਜੇਤਾ, ਇਹਦਾ ਵੀ ਬਹੁਤ ਨਾਂ ਸੁਣਿਆ ਕਿਸਾਨ ਵੀਰ, ਕਈ ਕਹਿੰਦੇ ਇਹੀ ਲਾਉਣੀ ਹੈ, ਇਹਦੇ 'ਚ ਕੀ ਖਾਸ?
ਕਿਹੜੀ ਇਹ ਰਿਸਰਚ ਵੈਰਾਈਟੀ ਹੈ ਨਾ, ਇਹਨਾਂ ਦਾ ਈਲਡ ਸਾਰੀ ਕੰਪਨੀਆਂ ਦੀ ਈਲਡ ਵਧੀਆ ਹੈ।
ਓਕੇ ਓਕੇ,
ਇਹ ਸਾਰੀਆਂ ਹੀ ਚੰਗੀ ਤੋਂ ਚੰਗੀ ਕੰਪਨੀ ਦੀ ਹੈ।
ਠੀਕ ਹੈ ਜੀ।
ਆਪਣੇ ਕੋਲ ਜਿੰਨੀਆਂ ਵੀ ਕੰਪਨੀਆਂ ਹੈ ਉਹ ਸਾਰੀਆਂ ਟੌਪ ਕੰਪਨੀਆਂ ਨੇ।
ਹਾਂਜੀ।
ਤੇ ਸਾਡੇ ਕੋਲੇ ਆਉਣ ਦਾ ਇੱਕ ਫਾਇਦਾ ਇਹ ਵੀ ਹੋਊਗਾ ਕਿ ਕੋਈ ਹੋਰ ਜਾਣਕਾਰੀ ਲੈਣੀ ਤਾਂ ਸਾਡੇ ਕੋਲ ਡਾਕਟਰ ਦੀ ਟੀਮ ਵੀ ਉਪਲਬਧ ਹੁੰਦੀ ਹੈ।
ਓਕੇ,
ਸਾਡੇ ਕੋਲ ਕਿੰਨੀ ਵੀ ਕੰਪਨੀ ਦੇ ਬੀਜ ਹੈ ਉਹ ਸਾਰੇ ਓਰੀਜਨਲ ਮਿਲਣਗੇ, ਪੱਕੇ ਬਿੱਲ ਤੇ ਮਿਲਣਗੇ।
ਠੀਕ ਹੈ ਜੀ।
ਸਭ ਤੋਂ ਵੱਡਾ ਜ਼ਿਮੀਂਦਾਰ ਨੂੰ ਇਹ ਬੈਨੀਫਿਟ ਮਿਲਦਾ ਹੈ।
ਠੀਕ। ਬਾਊ ਜੀ, ਜਿਨ੍ਹਾਂ ਕਿਸਾਨ ਵੀਰਾਂ ਨੇ ਮੂੰਗੀ ਬੀਜਣੀ ਹੈ, ਉਹ ਸੋਚਦੇ ਆ ਯਾਰ ਸਭ ਤੋਂ ਪਹਿਲਾਂ ਬਿਜਾਈ ਸਮੇਂ ਬਈ ਆਪਾਂ ਸੀਡ ਟਰੀਟਮੈਂਟ ਕਰਨਾ ਹੈ, ਤੇ ਤੁਹਾਡੇ ਹਿਸਾਬ ਨਾਲ ਕਿਵੇਂ ਕਿਹੜਾ ਕਰਨ?
ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੂੰਗਾ ਕਿ ਜਿਹੜੇ ਵੀ ਇਹ ਰਿਸਰਚ ਵੈਰਾਈਟੀਆਂ ਚੰਗੀ ਕੰਪਨੀ ਦੀਆਂ, ਇਹ ਸੀਡ ਟ੍ਰੀਟਮੈਂਟ ਕੀਤਾ ਹੀ ਹੁੰਦਾ ਹੈ, ਇਹਨੂੰ ਸੀਡ ਟ੍ਰੀਟਮੈਂਟ ਦੀ ਕੋਈ ਜ਼ਰੂਰਤ ਨਹੀਂ ਹੈ।
ਹਾਂਜੀ। ਓਕੇ, ਠੀਕ ਹੈ ਜੀ।
ਜਿਵੇਂ ਕਿ ਆਪਾਂ ਕੋਈ ਸਸਤਾ ਬੀਜ ਹੁੰਦਾ ਹੈ ਜਾਂ ਵਾਹਣ ਵਾਸਤੇ ਬੀਜ ਨਾ ਹੋਵੇ, ਉਹਦੇ ਲਈ ਸੀਡ ਟ੍ਰੀਟਮੈਂਟ ਦੀ ਲੋੜ ਹੈ।
ਵਾਹੁਣ ਵਾਸਤੇ,
ਤੇ ਕਿਸੇ ਕਿਸਾਨ ਭਰਾ ਨੇ ਸੀਡ ਟ੍ਰੀਟਮੈਂਟ ਕਰਾਉਣਾ ਹੋਵੇ, ਸਾਡੇ ਕੋਲ ਮਸ਼ੀਨ ਹੈਗੀ ਹੈ ਸੀਡ ਟ੍ਰੀਟਮੈਂਟ ਕਰਨ ਵਾਸਤੇ, ਤਾਂ ਕੋਈ ਵੀ ਕਿਸਾਨ ਭਰਾ ਆ ਕੇ ਸਾਡੇ ਤੋਂ ਟ੍ਰੀਟਮੈਂਟ ਕਰਾ ਸਕਦਾ ਹੈ।
ਤੇ ਜਿਹੜਾ ਸੀਡ ਟਰੀਟਮੈਂਟ ਕਿਸਾਨ ਨੇ ਕਰਾਉਣਾ, ਕੋਈ ਤੁਸੀਂ ਪੈਸੇ ਵੀ ਲੈਂਦੇ ਹੋ ਕਿਰਾਏ ਦੇ?
ਨਹੀਂ, ਬਿਲਕੁਲ ਫ੍ਰੀ ਆਫ ਕੋਸਟ ਹੈ।
ਓਕੇ,
ਉਹ ਆਪਣੀ ਦਵਾਈ ਲਿਆਵੇ ਜਾਂ ਸਾਡੇ ਤੋਂ ਦਵਾਈ ਲੈ ਲੇ ਤੇ ਸੀਡ ਟ੍ਰੀਟਮੈਂਟ ਕਰ ਦਿੰਦੇ ਆ, ਫ੍ਰੀ ਕਰ ਦਿੰਦੇ।
ਹਾਂਜੀ, ਓਕੇ, ਤੇ ਬਿਲਕੁਲ ਫ੍ਰੀ ਤੁਸੀਂ ਕਰਦੇ ਹੋ। ਠੀਕ ਹੈ ਜੀ। ਤੇ ਬਾਬੂ ਜੀ, ਹੁਣ ਆਪਾਂ ਗੱਲ ਕਰੀਏ ਬਈ ਥੱਲੇ ਖਾਦ ਕਿਹੜੀ ਕਿਹੜੀ ਜ਼ਰੂਰੀ ਹੁੰਦੀ ਹੈ ਮੂੰਗੀ ਦੇ ਵਿੱਚ?
ਦੇਖੋ ਜੀ, ਕਿਹੜੇ ਕਿਸਾਨ ਵੀਰ ਨੇ ਆਲੂ ਵਾਲੇ ਵਾਹਣ ਦੇ ਵਿੱਚ ਮੂੰਗੀ ਬੀਜਣੀ ਹੈ ਤਾਂ ਉਹਨੂੰ ਕੋਈ DAP ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉੱਥੇ ਪਹਿਲੇ ਹੀ ਆਲਰੇਡੀ ਖਾਦ ਬਹੁਤ ਪਾਈ ਹੁੰਦੀ ਹੈ। ਤਾਂ ਕਿਸਾਨ ਵੀਰ ਨੇ ਕੁਝ ਪਾਉਣਾ ਹੈ ਤਾਂ ਜਿਵੇਂ ਕਿ ਸਲਫਰ ਹੈ, 5 ਕਿਲੋ ਤੋਂ ਲੈ ਕੇ 10 ਕਿਲੋ ਤੱਕ ਸਲਫਰ ਪਾ ਸਕਦਾ ਹੈ ਤੇ ਸੁਪਰ 50 ਕਿਲੋ ਪਾ ਲੇ। ਅਗਰ ਜ਼ਮੀਨ ਆਪਣੀ ਕਣਕ ਵਾਲੀ ਹੈਗੀ ਹੈ, ਕਿੱਥੇ ਕਣਕ ਬੀਜੀ ਉੱਥੇ ਮੂੰਗੀ ਬੀਜਣੀ ਹੈ, ਤਾਂ 30 ਤੋਂ ਲੈ ਕੇ 50 ਕਿਲੋ ਤੱਕ DAP ਜਾਂ 12 32 16 ਇੱਕ ਚੀਜ਼ ਪਾ ਸਕਦਾ ਹੈ ਤੇ 5 ਤੋਂ ਲੈ ਕੇ 6 ਟਰਾਲੀਆਂ ਗੋਬਰ ਦੀਆਂ ਖਾਦ ਦੀਆਂ, ਸੜੀ ਹੋਈ ਖਾਦ ਹੋਣੀ ਚਾਹੀਦੀ ਹੈ, ਉਹ ਪਾਵੇ। ਤੇ ਸਲਫਰ ਹੈ ਕਿਵੇਂ 5 ਤੋਂ ਲੈ ਕੇ 10 ਕਿਲੋ ਸਲਫਰ ਪਾ ਲੇ, ਸੁਪਰ ਹੈ ਉਹ 50 ਕਿਲੋ ਸੁਪਰ ਪਾ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਸਲਫਰ ਹੈ ਨਾ ਜੀ, ਸਲਫਰ ਬਹੁਤ ਤਰ੍ਹਾਂ ਦੀ ਆਉਂਦੀ ਹੈ, ਦਾਣੇਦਾਰ ਵੀ ਆਉਂਦੀ ਹੈ, ਸੇਵੀਆਂ ਵੀ ਆਉਂਦੀ ਹੈ, ਵੀ ਕਿਹੜੀ ਜ਼ਰੂਰੀ ਹੈ?
ਦਾਣੇਦਾਰ ਸਲਫਰ ਪਾ ਲੇ, ਦਾਣੇਦਾਰ ਪਾ ਲੇ ਸਲਫਰ।
ਆਪਾਂ ਦਾਣੇਦਾਰ। ਠੀਕ ਹੈ ਜੀ। ਤੇ ਸਲਫਰ ਦਾ ਬਾਬੂ ਜੀ ਕੀ ਬੈਨੀਫਿਟ ਹੈ ਮੂੰਗੀ ਦੇ ਵਿੱਚ?
ਸਲਫਰ ਨਾਲ ਕੀ ਹੋਊਗਾ ਜੀ, ਇੱਕ ਤਾਂ ਨਾ ਜੜ੍ਹਾਂ ਦਾ ਵਿਕਾਸ ਹੋਊਗਾ, ਜੜ ਕੋਈ ਜੜ ਦਾ ਵਿਕਾਸ ਹੋਊਗਾ ਤਾਂ ਬੂਟਾ ਵੀ ਇੱਕ ਤੰਦਰੁਸਤ ਹੋਊਗਾ, ਉਸ ਦੇ ਨਾਲ ਦਾਣੇ ਦੇ ਵਿੱਚ ਚਮਕ ਵੀ ਵਧੂਗੀ, ਫਲੀ ਦਾ ਸਾਈਜ਼ ਵੀ ਥੋੜ੍ਹਾ ਜਿਹਾ ਲੰਬਾ ਹੋਊਗਾ,
ਓਕੇ, ਜੜ ਡੂੰਘੀ ਜਾਊਗੀ। ਸਹੀ, ਹਾਂ, ਤੰਦਰੁਸਤ ਹੋਊਗਾ। ਸਹੀ, ਠੀਕ ਹੈ ਜੀ। ਯਾਨੀ ਕੁੱਲ ਮਿਲਾ ਕੇ ਆਪਣਾ ਝਾੜ ਆ ਜਿਹੜਾ ਵਧੂਗਾ, 20 ਤੋਂ 15 ਤੋਂ 20% ਫਰਕ ਪਊਗਾ।
ਵਧੂਗਾ ਜੀ। ਉਹਦੇ ਨਾਲ ਝਾੜ ਦਾ ਵੀ ਫਰਕ, ਹਾਂ ਝਾੜ ਦਾ ਫਰਕ ਪੈਂਦਾ ਜੀ।
ਠੀਕ ਹੈ ਜੀ। ਚਲੋ ਜੀ, ਇਹ ਤਾਂ ਹੁਣ ਖਾਦਾਂ ਦੀ ਗੱਲ ਹੋ ਗਈ, ਗਾਂਹ ਤਾਂ ਨਹੀਂ ਕੋਈ ਲੋੜ ਪੈਂਦੀ ਕਰੇ, ਆਪਾਂ ਥੱਲੇ ਹੀ ਪਾਉਣੀ ਯੂਰੀਆ ਜਾਰੀਏ, ਤੈਨੂੰ ਨਹੀਂ ਲੋੜ ਜੀ।
ਯੂਰੀਆ ਦੇ ਹੈ ਜੀ, ਲੋੜ ਹੈ ਤਾਂ ਪਾ ਦਿਓ ਥੋੜ੍ਹੀ ਮੋਟੀ, ਹਾਂ ਨਰਮ ਹੈ ਤਾਂ ਪਾ ਦਿਓ।
ਵੈਸੇ ਹੀ ਇਹ ਕਿ ਕੋਈ ਵਾਹਣ ਬਾਹਲੇ ਨਰਮ ਹੈ ਤਾਂ ਕਈ ਵਾਰੀ ਦਬ ਜਾਂਦੀ ਹੈ।
ਹਾਂ
ਤੇ ਬਾਬੂ ਜੀ, ਗਾਂਹ ਜਿਹੜੀ ਸਮੱਸਿਆ ਆਉਂਦੀ ਹੈ ਜ਼ਿਆਦਾਤਰ ਸੁੰਡੀ ਦੀ ਆਉਂਦੀ ਹੈ।
ਅਗਰ ਜੀ ਦੇਖੋ ਸੁੰਡੀ ਦੀ ਗੱਲ ਕਰੀਏ ਤਾਂ ਪ੍ਰੋਕਲੇਮ ਦੀ ਸਪਰੇਅ ਕਰ ਲੇ ਜਾਂ ਕੋਰਾਜਿਨ ਦੀ।
ਓਕੇ ਓਕੇ, ਠੀਕ ਹੈ ਜੀ।
ਅਗਰ ਤੇਲੇ ਦੀ ਸ਼ਿਕਾਇਤ ਆਉਂਦੀ ਹੈ ਤਾਂ ਕਨਫੀਡੋਰੋਈ ਜਾਂ ਇਕਟਾਰਾ ਦੀ ਸਸਤੀ।
ਯਾਨੀ ਸਸਤੀਆਂ ਜੀਆਂ। ਠੀਕ ਹੈ,
ਲੇਕਿਨ ਇੱਕ ਕਿਸਾਨ ਵੀਰਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਫੰਗੀਸਾਈਡ ਦੀ 2 ਸਪਰੇਆਂ ਜ਼ਰੂਰ ਕਰਨ ਮੂੰਗੀ ਤੇ, ਉਹ ਬਹੁਤ ਜ਼ਰੂਰੀ ਹੈ,
ਓਕੇ, ਠੀਕ ਹੈ ਜੀ। ਠੀਕ ਹੈ ਜੀ। ਫੰਗੀਸਾਈਡ ਤੇ ਮੂੰਗੀ ਤੇ ਬਹੁਤ ਜ਼ਰੂਰੀ ਹੈ ਜੀ, ਚੰਗੀਆਂ ਕਰਨ ਜਾਣੀ, ਜਿਵੇਂ ਕਸਟੋਡੀ ਵਾਲਾ ਸਾਲਟ ਆ ਗਿਆ ਜਾਂ ਕਸਟੋਡੀ ਹੈ।
ਬਹੁਤ ਜ਼ਰੂਰੀ ਹੈ ਉਹਦੀ ਸਪਰੇਅ। ਹਾਂ ਚੰਗੇ ਸਪਰੇਆਂ ਕਰਨ, ਹਾਂ ਚੰਗੀ ਸਪਰੇਅ ਕਰਨ,
ਠੀਕ ਹੈ ਜੀ, ਸਹੀ ਹੈ ਜੀ। ਮੰਨ ਲਓ ਫੰਗੀਸਾਈਡ ਨਾਲ ਕਿਸਾਨ ਵੀਰੋ ਵੀ ਹਰਾਪਨ ਰਹੂਗਾ ਤੇ ਦਾਣਾ ਵਧੀਆ ਰਚ ਕੇ ਪੱਕੂਗਾ ਜੀ, ਝਾੜ ਵਧੀਆ ਆਊਗਾ।
ਹਾਂ ਰੱਬਨ ਰਹੂਗਾ ਤੇ ਹਾਂ ਝਾੜ ਵੀ ਅੱਛਾ ਹੋਊਗਾ ਉਹਦੇ ਨਾਲ।
ਤੇ ਹੋਰ ਤਾਂ ਨਹੀਂ ਕੋਈ ਜੀ ਸਮੱਸਿਆ ਆਉਂਦੀ ਮੂੰਗੀ ਨੂੰ? ਗਾਂਹ ਤਾਂ ਫਿਰ 2-2.5 ਮਹੀਨੇ ਦੀ ਹੋਣੀ ਫਸਲ ਜੀ ਇਹ।
ਇਹ ਜੀ ਮੂੰਗੀ ਜੀ 65 ਤੋਂ 70 ਦਿਨ ਮੂੰਗੀ ਲੈਂਦੀ ਹੈ, ਕੋਈ ਵੀ ਵੈਰਾਈਟੀ ਹੋਵੇ 65 ਤੋਂ ਲੈ ਕੇ 70 ਦਿਨਾਂ ਦੇ ਵਿੱਚ ਹੀ ਪੱਕਦੀ ਹੈ, ਇਹ ਤੋਂ ਪਹਿਲਾਂ ਕੋਈ ਮੂੰਗੀ ਨਹੀਂ ਪੱਕਦੀ।
ਠੀਕ ਹੈ ਜੀ।
ਤਾਂ ਮੈਂ ਕਿਸਾਨ ਵੀਰਾਂ ਨੂੰ ਇਹੀ ਕਹੂੰਗਾ ਕਿ ਜੋ ਜਿਹਨੇ ਵੀ ਮੂੰਗੀ ਬੀਜਣੀ ਹੈ ਤਾਂ ਇਹ ਸੋਚ ਕੇ ਬੀਜੇ ਕਿ ਮੂੰਗੀ 65 ਤੋਂ 70 ਦਿਨ ਲੈਂਦੀ ਹੈ, ਇਹ ਤੋਂ ਘੱਟ ਟਾਈਮ ਕੋਈ ਮੂੰਗੀ ਨਹੀਂ ਲੈਂਦੀ।
ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ, ਸਾਡੇ ਕਿਸਾਨ ਵੀਰਾਂ ਨੂੰ ਬਹੁਤ ਵਧੀਆ ਜਿਹੜੀ ਰਾਏ ਦਿੱਤੀ, ਬਹੁਤ ਵਧੀਆ ਜਾਣਕਾਰੀ ਦਿੱਤੀ ਮੂੰਗੀ ਬੀਜਣ ਵਾਲੇ ਕਿਸਾਨ ਵੀਰਾਂ ਲਈ। ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਕਿਸਾਨ ਵੀਰਾਂ ਨੂੰ?
ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਕੋਈ ਵੀ ਮੂੰਗੀ ਦਾ ਬੀਜ ਲੈਣਾ ਹੈ ਤਾਂ ਸਾਡੇ ਕੋਲ ਸਾਰੀ ਕੰਪਨੀਆਂ ਦੇ ਬੀਜ ਉਪਲਬਧ ਹਨ। ਚੰਗੇ ਤੇ ਵਧੀਆ ਬੀਜ ਲੈਣ ਲਈ ਸਾਡੀ ਦੁਕਾਨ 'ਤੇ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ।
ਬਾਕੀ ਕਿਸਾਨ ਵੀਰੋ, ਨੰਬਰ ਜਿਹੜਾ ਬਾਈ ਜੀ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ, ਕਿਸੇ ਵੀ ਮੂੰਗੀ ਦੇ ਰੇਟ ਬਾਰੇ ਪੁੱਛਣਾ ਹੈ ਤਾਂ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।